ਦੋ ਹਜ਼ਾਰ ਸਤਾਈ ਤੋਂ ਪਹਿਲਾਂ ਬਾਹਰ ਆਉਣਗੇ Bandi Singh. ਕੀ ਮੋਦੀ ਸਰਕਾਰ ਦੇਣ ਜਾ ਰਹੀ ਹੈ ਕਿਸਾਨਾਂ ਨੂੰ ਗਰੰਟੀ ਕਾਨੂੰਨ ਤੇ ਐਮਐਸਪੀ? ਦੋ ਹਜ਼ਾਰ ਸਤਾਈ ਦੇ ਲਈ ਮੁੱਖ ਮੰਤਰੀ ਦਾ ਉਮੀਦਵਾਰ ਹੋ ਸਕਦੇ ਨੇ ਰਵਨੀਤ ਸਿੰਘ ਬਿੱਟੂ, ਬੀਜੇਪੀ ਨੇ ਖਿੱਚੀ ਤਿਆਰੀ। ਸਤਿ ਸ਼੍ਰੀ ਅਕਾਲ, ਤੁਸੀਂ ਵੇਖ ਰਹੇ ਹੋ puadh TV punjab ਤੇ ਮੈਂ ਹਾਂ ਮਨਦੀਪ ਸਿੰਘ ਬੱਲੋਪਰ। ਗੱਲਬਾਤ ਕਰਾਂਗੇ ਪੰਜਾਬ ਦੀ ਸਿਆਸਤ ਨੂੰ ਲੈ ਕੇ, ਕਿਉਂਕਿ ਪੰਜਾਬ ਦੀ ਸਿਆਸਤ ਦੇ ਵਿੱਚ ਜੇਕਰ ਦੋ ਹਜ਼ਾਰ ਚੌਵੀ ਦੀਆਂ ਜਿਹੜੀ ਲੋਕ ਸਭਾ ਚੋਣਾਂ ਦੇ ਨਤੀਜਿਆਂ ਤੋਂ ਬਾਅਦ ਜੋ ਚਰਚਾ ਚੱਲ ਰਹੀ ਹੈ ਉਹ ਬੀਜੇਪੀ ਦੀ ਚੱਲ ਰਹੀ ਹੈ, ਕਿਉਂਕਿ ਇੱਕ ਪਾਸੇ ਤਾਂ ਪੰਜਾਬ ਦੇ ਵਿੱਚ ਬੀਜੇਪੀ ਵੱਡੇ ਪੱਧਰ ਦੇ ਉੱਤੇ ਉੱਭਰ ਕੇ ਸਾਹਮਣੇ ਆਈ ਹੈ ਪੰਜਾਬ ਦੇ ਵਿੱਚ, ਕਿਉਂਕਿ ਇੱਕ ਪਾਸੇ ਕਿਸਾਨੀ ਅੰਦੋਲਨ ਜਾਂ ਫਿਰ ਕੁਝ ਹੋਰ ਜਿਹੜੇ ਬੀਜੇਪੀ ਦੇ ਵਿਰੋਧੀ ਲਹਿਰਾਂ ਪੰਜਾਬ ਦੇ ਵਿੱਚ ਸਨ, ਉਹਨੂੰ ਲੈ ਕੇ ਕਿਤੇ ਨਾ ਕਿਤੇ ਉਸ ਤੋਂ ਬਾਅਦ ਵੀ ਬੀਜੇਪੀ ਦਾ ਪੰਜਾਬ ਦੇ ਵਿੱਚ ਉੱਭਰਨਾ ਵੱਡੇ ਸਵਾਲ ਖੜੇ ਕਰਦਾ। ਇਸੇ ਨਾਲ ਹੀ ਦੂਜੇ ਪਾਸੇ ਲੁਧਿਆਣਾ ਤੋਂ ਲੋਕ ਸਭਾ ਸੀਟ ਹਾਰੇ ਰਵਨੀਤ ਬਿੱਟੂ ਹੋਰਾਂ ਨੂੰ ਕੈਬਨਿਟ ਮੰਤਰੀ ਬਣਾਉਣਾ ਬੀਜੇਪੀ ਦੇ ਵੱਲੋਂ ਤੇ ਦੋ ਹਜ਼ਾਰ ਚੌਵੀ ਦੀਆਂ ਚੋਣਾਂ ਦੇ ਪ੍ਰਚਾਰ ਦੌਰਾਨ ਅਮਿਤ ਸ਼ਾਹ ਦੇ ਵੱਲੋਂ ਇਹ ਗੱਲ ਦਾ ਦਾਅਵਾ ਕਰਨਾ ਕਿ ਤੁਸੀਂ ਬਿੱਟੂ ਰਵਨੀਤ ਬਿੱਟੂ ਨੂੰ ਜਿਤਾ ਕੇ ਭੇਜੋ, ਅਸੀਂ ਇਹਨੂੰ ਵੱਡਾ ਬੰਦਾ ਬਣਾਉਣ ਦੀ ਜ਼ਿੰਮੇਵਾਰੀ ਉਹ ਅਮਿਤ ਸ਼ਾਹ ਹੋਰ ਚੱਕਦੇ ਨੇ। ਪਰ ਜਦੋਂ ਉਹ ਸਰਕਾਰ ਬਣਦੀ ਹੈ ਤਾਂ ਉਹ ਆਪਣਾ ਜਿਹੜਾ ਵਾਅਦਾ ਹੈ ਉਹ ਨਿਭਾਉਂਦੇ ਨੇ, ਭਾਵੇਂ ਲੁਧਿਆਣੇ ਦੇ ਲੋਕਾਂ ਨੇ ਉਹਨਾਂ ਨੂੰ ਹਰਾ ਦਿੱਤਾ, ਪਰ ਹਾਰਨ ਤੋਂ ਬਾਅਦ ਕਿਤੇ ਨਾ ਕਿਤੇ ਜਿਹੜੀ ਚਰਚਾਵਾਂ ਸਨ ਉਸ ਨੂੰ ਲੈ ਕੇ ਕੈਬਨਿਟ ਜਿਹੜੇ ਮੰਤਰੀ ਬਣੇ ਨੇ, ਜਿਹੜੇ ਕੇਂਦਰੀ ਮੰਤਰੀ ਬਣੇ ਨੇ ਰਵਨੀਤ ਬਿੱਟੂ ਰੇਲ ਮੰਤਰੀ, ਤੇ ਉਹਨਾਂ ਦੇ ਵੱਲੋਂ ਉਹਨਾਂ ਨੂੰ ਬੀਜੇਪੀ ਦੇ ਵੱਲੋਂ ਪੰਜਾਬ ਦੇ ਵਿੱਚ ਵੱਡੀ ਥਾਪੀ ਦਿੱਤੀ ਗਈ ਹੈ, ਜਿਸ ਦੀ ਚਰਚਾਵਾਂ ਲਗਾਤਾਰ ਜਾਰੀ ਨੇ। ਕਿਉਂਕਿ ਹੁਣ ਨਵੀਂ ਚਰਚਾ ਰਵਨੀਤ ਬਿੱਟੂ ਦੇ ਬਿਆਨ ਦੀ ਪੰਜਾਬ ਦੀ ਸਿਆਸਤ ਦੇ ਵਿੱਚ ਆਹੀ ਚੱਲ ਰਹੀ ਹੈ, ਭਾਵੇਂ ਪੰਜਾਬ ਦੀ ਸਿਆਸਤ ਹੋਵੇ ਜਾਂ ਫਿਰ ਸਿੱਖ ਰਾਜਨੀਤੀ ਹੋਵੇ, ਪੰਜਾਬ ਦੇ ਹਰ ਪਹਿਲੂ ਦੇ ਉੱਤੇ ਆਪੋ ਆਪਣੇ ਸਾਰੇ ਵਿਚਾਰ ਰੱਖ ਰਹੇ ਨੇ। ਕਿਉਂਕਿ ਉਹਨਾਂ ਦੇ ਵੱਲੋਂ ਬੰਦੀ ਸਿੰਘਾਂ ਦੀ ਹਮਾਇਤ ਕਰਨਾ, ਹਾ ਦਾ ਨਾਰਾ ਮਾਰਨਾ ਕਿ ਉਹਨਾਂ ਦੀ ਰਿਹਾਈ ਹੋਣੀ ਚਾਹੀਦੀ ਹੈ, ਤੇ ਅੰਮ੍ਰਿਤਪਾਲ ਹੋਰਾਂ ਦੇ ਪਰਿਵਾਰ ਦੇ ਨਾਲ ਮੀਟਿੰਗ ਮੁਲਾਕਾਤ ਕਰਨ ਦੇ ਬਿਆਨ ਨੂੰ ਲੈ ਕੇ ਕਿਤੇ ਨਾ ਕਿਤੇ ਬੀਜੇਪੀ ਨੇ ਇਹ ਸਿੱਧ ਜ਼ਰੂਰ ਕਰ ਦਿੱਤਾ ਕਿ ਪੰਜਾਬ ਦੇ ਵਿੱਚ ਉਹ ਦੋ ਹਜ਼ਾਰ ਸਤਾਈ ਦੀਆਂ ਤਿਆਰੀਆਂ ਵੱਡੇ ਪੱਧਰ ਦੇ ਉੱਤੇ ਕਰ ਰਹੀ ਹੈ। ਕਿਉਂਕਿ ਪੰਜਾਬ ਦੇ ਵਿੱਚ ਦੋ ਹਜ਼ਾਰ ਸਤਾਈ ਦੀ ਚੋਣਾਂ ਤੋਂ ਪਹਿਲਾਂ ਚਾਰ ਜਿਹੜੀਆਂ ਲੋਕ ਸਭਾ ਦੌਰਾਨ ਜਿਮਨੀ ਚੋਣਾਂ ਹੋਣੀਆਂ ਨੇ, ਜਿਹੜੇ ਉੱਥੋਂ ਪਹਿਲਾਂ ਵਿਧਾਇਕ ਸਨ ਉਹ ਜਿੱਤੇ ਸਨ, ਉਹਨਾਂ ਦੀ ਥਾਂ ਦੇ ਉੱਤੇ ਚਾਰ ਤਾਂ ਜਿਮਨੀ ਚੋਣਾਂ ਉਹ ਹੋਣੀਆਂ, ਤੇ ਪੰਜਵੀਂ ਜਿਮਨੀ ਚੋਣ ਜਿਹੜੀ ਦਸ ਜੁਲਾਈ ਨੂੰ ਹੋਣ ਜਾ ਰਹੀ ਹੈ ਜਲੰਧਰ ਦੀ, ਜਲੰਧਰ ਪੂਰਬੀ ਦੀ, ਕਿਉਂਕਿ ਉੱਥੇ ਸੀਤਲ ਅੰਗੁਰਾਲ ਸੀ ਜਿਹੜੇ, ਉਹਨਾਂ ਨੇ ਅਸਤੀਫਾ ਦੇ ਦਿੱਤਾ ਗਿਆ ਸੀ, ਜਿਸ ਤੋਂ ਬਾਅਦ ਉੱਥੇ ਚੋਣ ਨਵੀਂ ਦੁਬਾਰੇ ਜਿਮਨੀ ਚੋਣ ਹੋਣੀ ਹੈ, ਉਸ ਨੂੰ ਲੈ ਕੇ ਬੀਜੇਪੀ ਆਪਣੇ ਪੱਬਾਂ ਭਾਰ ਪੰਜਾਬ ਦੇ ਵਿੱਚ ਤਿਆਰੀ ਕਰ ਰਹੀ ਹੈ। ਹੁਣ ਵੇਖਣਾ ਬੇਹੱਦ ਖਾਸ ਇਹੀ ਰਹੇਗਾ ਕਿ ਰਵਨੀਤ ਬਿੱਟੂ ਹੋਰਾਂ ਦੇ ਬਿਆਨ ਨੂੰ ਤੁਸੀਂ ਕਿਵੇਂ ਸਮਝਦੇ ਹੋ। ਆਪਣਾ ਜਿਹੜਾ ਮਕਸਦ ਹੈ ਇਸ ਵੀਡੀਓ ਦੇ ਵਿੱਚ ਆਪਾਂ ਇਹੀ ਜ਼ਿਕਰ ਕਰਾਂਗੇ ਕਿ ਰਵਨੀਤ ਬਿੱਟੂ ਪੰਜਾਬ ਦੇ ਦੋ ਹਜ਼ਾਰ ਸਤਾਈ ਦੇ ਮੁੱਖ ਮੰਤਰੀ ਹੋਣਗੇ, ਮੁੱਖ ਮੰਤਰੀ ਦਾ ਚਿਹਰਾ ਹੋਣਗੇ ਬੀਜੇਪੀ ਦੇ ਵੱਲੋਂ, ਜਾਂ ਜਿਵੇਂ ਬੀਜੇਪੀ ਰਵਨੀਤ ਬਿੱਟੂ ਹੋਰਾਂ ਨੂੰ ਉਭਾਰ ਕੇ ਅੱਗੇ ਲਿਆ ਰਹੀ ਹੈ। ਰਵਨੀਤ ਬਿੱਟੂ ਦੇ ਸਿਰ ਦੇ ਉੱਤੇ ਹੁਣ ਬੀਜੇਪੀ ਹੱਥ ਰੱਖ ਕੇ ਪੰਜਾਬ ਦੇ ਵਿੱਚ ਸਿਆਸੀ ਤੌਰ ਦੇ ਉੱਤੇ ਪ੍ਰਫੁੱਲਤ ਹੋਵੇਗੀ? ਇਹ ਵੱਡੇ ਸਵਾਲ ਨੇ। ਹੁਣ ਹੁਣ ਰਵਨੀਤ ਬਿੱਟੂ ਹੋਰਾਂ ਦੇ ਜੇਕਰ ਬਿਆਨ ਦੀ ਗੱਲ ਕਰੀਏ, ਜਿਹੜਾ ਉਹਨਾਂ ਦਾ ਬਿਆਨ ਆਇਆ ਸਾਹਮਣੇ ਹੁਣ ਕਿ ਬੰਦੀ ਸਿੰਘਾਂ ਦਾ ਜਿਹੜੀ ਰਿਹਾਈ ਦੇ ਲਈ ਉਹ ਹਾਅ ਦਾ ਨਾਅਰਾ ਮਾਰਨਗੇ, ਵੀ ਉਹਨਾਂ ਨੂੰ ਕੋਈ ਦਿੱਕਤ ਨਹੀਂ ਹੈਗੀ, ਵੀ ਜਿਵੇਂ ਉਹ ਪਹਿਲਾਂ ਬਿਆਨ ਦਿੰਦੇ ਸਨ ਕਿ Bandi Singh ਨੇ ਭਾਈ ਭਾਈ ਬਲਵੰਤ ਸਿੰਘ ਰਾਜੋਆਣਾ ਹੋਰੀ ਹੋ ਗਏ ਜਾਂ ਫਿਰ ਉਹਨਾਂ ਨੂੰ ਰਿਹਾ ਨਹੀਂ ਹੋਣਾ ਚਾਹੀਦਾ, ਉਹਨਾਂ ਨੂੰ ਰਿਹਾ ਨਹੀਂ ਕਰਨਾ ਕਰਨਾ ਚਾਹੀਦਾ, ਜਿਸ ਨੂੰ ਲੈ ਕੇ ਉਹ ਲਗਾਤਾਰ ਇਹ ਬਿਆਨ ਆਪਣਾ ਉਹਦੇ ਉੱਤੇ ਕਾਇਮ ਸਨ। ਪਰ ਉਹਨਾਂ ਦੇ ਵੱਲੋਂ ਆਖਰਕਾਰ ਇੱਕ ਲਖਤ ਜਿਹੜਾ ਯੂ ਟਰਨ ਮਾਰਿਆ ਗਿਆ, ਉਹਦੇ ਪਿੱਛੇ ਉਹਦੇ ਮਾਇਨੇ ਕੀ ਨੇ, ਕਾਰਨ ਕੀ ਨੇ? ਸਿਆਸੀ ਗਲਿਆਰਿਆਂ ਦੇ ਵਿੱਚ ਇਹੀ ਚਰਚਾ ਕਿ ਰਵਨੀਤ ਬਿੱਟੂ ਨੂੰ ਬੀਜੇਪੀ ਦੇ ਵੱਲੋਂ ਵੱਡੀ ਜ਼ਿੰਮੇਵਾਰੀ ਪੰਜਾਬ ਦੀ ਸੌਂਪ ਦਿੱਤੀ ਗਈ ਹੈ, ਜਿਸ ਨੂੰ ਲੈ ਕੇ ਹੁਣ ਰਵਨੀਤ ਬਿੱਟੂ ਇੱਕ ਤਾਂ ਕੇਂਦਰ ਦੇ ਵਿੱਚ ਮੰਤਰੀ ਨੇ, ਕੇਂਦਰ ਮੰਤਰੀ ਹੋਣ ਦੇ ਨਾਲ ਨਾਲ ਪੰਜਾਬ ਦੇ ਵਿੱਚ ਉਹ ਆਪਣੀ ਕਿਹੋ ਜਿਹੀ ਭੂਮਿਕਾ ਨਿਭਾਉਂਦੇ ਨੇ, ਕਿਉਂਕਿ ਅੱਜ ਪੰਜਾਬ ਦੇ ਵਿੱਚ ਬੀਜੇਪੀ ਦੇ ਵਿਰੋਧੀ ਦੋ ਮੁੱਦੇ ਨੇ। ਇੱਕ ਮੁੱਦਾ ਕਿਸਾਨੀ ਦਾ ਮੁੱਦਾ, ਦੂਜਾ ਮੁੱਦਾ ਬੰਦੀ ਸਿੰਘਾਂ ਦਾ ਮੁੱਦਾ। ਜੇਕਰ ਬੀਜੇਪੀ ਇਹਨਾਂ ਨੂੰ ਹੱਲ ਕਰ ਦਿੰਦੀ ਹੈ, ਉਸ ਤੋਂ ਬਾਅਦ ਬੀਜੇਪੀ ਪੰਜਾਬ ਦੇ ਵਿੱਚ ਮਜ਼ਬੂਤ ਹੋਵੇਗੀ? ਹੁਣ ਇਹ ਵੱਡਾ ਸਵਾਲ ਹੈ, ਕਿਉਂਕਿ akali dal ਦਾ ਗ੍ਰਾਫ ਡਿੱਗ ਜਾਣਾ ਸਿਆਸੀ ਤੌਰ ਦੇ ਉੱਤੇ, ਜਿਸ ਤਰ੍ਹਾਂ akali dal ਕਮਜ਼ੋਰ ਹੋਈ ਹੈ ਲਗਾਤਾਰ, ਹਾਲੇ ਤੱਕ ਜਦੋਂ ਹਾਰ ਹੁੰਦੀ ਹੈ ਮੰਥਨ ਕਰਦੇ ਆ, ਪਰ ਜੋ ਮੰਥਨ ਦੇ ਉੱਤੇ ਜੋ ਗੱਲਬਾਤ ਕਹੀ ਜਾਂਦੀ ਹੈ ਕਿ ਪ੍ਰਧਾਨ ਜਿਹੜਾ sukhbir badal ਹੋਰ ਅਸਤੀਫਾ ਦੇ ਦੇਣ, ਕਿਉਂਕਿ ਜਿਹੜੇ ਵਰਕਰਾਂ ਦੀ ਮੰਗ ਹੈ ਜਾਂ ਫਿਰ ਜਿਹੜੇ ਲੀਡਰ ਕਈ ਵਿੱਚ ਇਹੀ ਗੱਲ ਕਰਦੇ ਨੇ ਕਿ ਬਾਦਲ ਪਰਿਵਾਰ ਨੂੰ ਲਾਂਭੇ ਹੋ ਜਾਣਾ ਚਾਹੀਦਾ, ਇੱਕ ਪਾਸੇ ਹੋ ਜਾਣਾ ਚਾਹੀਦਾ, ਜੇਕਰ akali dal ਨੂੰ ਮੁੜ ਸੁਰਜੀਤ ਕਰਨਾ। ਕਿ ਜੇਕਰ ਹੁਣ ਬੀਜੇਪੀ ਪੰਜਾਬ ਦੇ ਵਿੱਚ ਇਹ ਦੋ ਮਸਲੇ, ਸਿੱਖਾਂ ਦਾ ਮਸਲਾ ਤੇ ਦੂਜਾ ਜਿਹੜਾ ਕਿਸਾਨੀ ਮਸਲਾ, ਜੇਕਰ ਹੱਲ ਕਰ ਦਿੰਦੀ ਹੈ, ਕਿ ਉਸ ਤੋਂ ਬਾਅਦ ਬੀਜੇਪੀ ਤੇ akali dal ਇਕੱਠੇ ਤੌਰ ਦੇ ਉੱਤੇ ਜਿਮਨੀ ਜਿਹੜੀ ਦੋ ਹਜ਼ਾਰ ਸਤਾਈ ਦੀ ਚੋਣਾਂ ਨੇ ਉਹ ਲੜਨਗੇ? ਇਹ ਵੀ ਚਰਚਾਵਾਂ ਚੱਲ ਪਈਆਂ ਨੇ। ਹੁਣ ਵੇਖਣਾ ਬੇਹੱਦ ਖਾਸ ਇਹੀ ਹੋਵੇਗਾ ਕਿ ਬੀਜੇਪੀ ਪੰਜਾਬ ਦੇ ਵਿੱਚ ਜਿਸ ਤਰ੍ਹਾਂ ਉੱਭਰ ਕੇ ਸਾਹਮਣੇ ਆ ਰਹੀ ਹੈ, ਕਿਉਂਕਿ ਰਵਨੀਤ ਬਿੱਟੂ ਦੇ ਜਿਹੜੇ ਬਿਆਨ ਨੇ ਇੱਕ ਨਵੀਂ ਚਰਚਾ ਛੇੜ ਦਿੱਤੀ ਹੈ ਸਿਆਸੀ, ਜਿਸ ਤਰ੍ਹਾਂ ਉਹਨਾਂ ਨੇ ਬਿਆਨ ਦਿੱਤਾ ਕਿ ਬੰਦੀ ਸਿੰਘਾਂ ਦੇ ਹੱਕ ਦੇ ਵਿੱਚ ਬਿਆਨ ਦੇਣ ਅਤੇ ਰਿਹਾਈ ਲਈ ਦਬਾਅ ਪਾਉਣ ਦਾ ਜਿਹੜਾ ਇਲਜ਼ਾਮ ਲਾ ਕੇ ਕਾਂਗਰਸ ਦਾ ਸਾਥ ਛੱਡ ਕੇ ਭਾਜਪਾ ਵਿੱਚ ਸ਼ਾਮਲ ਹੋਏ ਸਨ ਜਿਹੜੇ ਸਾਬਕਾ ਮੁੱਖ ਮੰਤਰੀ ਬੇਅੰਤ ਸਿੰਘ ਦੇ ਪੋਤਾ ਰਵਨੀਤ ਬਿੱਟੂ ਨੇ, ਉਹਨਾਂ ਦੇ ਸੁਭਾਅ ਦੇ ਵਿੱਚ ਇੱਕਦਮ ਇਹ ਹੁਣ ਵੱਡਾ ਬਦਲਾਅ ਆਇਆ ਕਿ ਉਹ ਬੰਦੀ ਸਿੰਘਾਂ ਲਈ ਜਿਹੜੇ ਗਰਮ ਖਿਆਲੀ ਦੇ ਲਈ ਜੋ ਉਹਨਾਂ ਨੇ ਭਾਸ਼ਾ ਵਰਤੀ ਸੀ, ਹੁਣ ਉਹਦੇ ਵਿੱਚ ਉਹਨਾਂ ਯੂ ਟਰਨ ਲਿਆ ਗਿਆ। ਹੁਣ ਉਹ ਕਹਿੰਦੇ ਕਹਿੰਦੇ ਮੈਂ ਇਸ ਮਸਲੇ ਨੂੰ ਲੈ ਕੇ ਜਲਦ ਕੋਈ ਨਾ ਕੋਈ ਇਹਦਾ ਹੱਲ ਕੱਢਣ ਦਾ ਜਿਹੜਾ ਭਰੋਸਾ ਦਿੰਦੇ ਦਿਖਾਈ ਦੇ ਰਹੇ ਨੇ ਰਵਨੀਤ ਬਿੱਟੂ। ਜੇਕਰ ਰਵਨੀਤ ਬਿੱਟੂ ਹੋਰੀ ਇਸ ਬਿਆਨ ਦੇ ਉੱਤੇ ਕਾਇਮ ਰਹਿੰਦੇ, ਕਿਉਂਕਿ ਸਿਆਸਤ ਦੇ ਵਿੱਚ ਕੁਝ ਸਥਿਰ ਨਹੀਂ ਹੁੰਦਾ। ਜਦੋਂ ਕਿਸਾਨੀ ਅੰਦੋਲਨ ਦਿੱਲੀ ਦੇ ਵਿੱਚ ਚੱਲ ਰਿਹਾ ਸੀ ਤਾਂ ਇੱਕ ਪਾਸੇ ਰਵਨੀਤ ਬਿੱਟੂ ਹੋਰੀ ਵੀ ਇਹ ਬਿਆਨ ਦਿੰਦੇ ਸਨ ਕਿ ਜੇਕਰ ਕਿਸਾਨੀ ਮੰਗਾਂ ਮੰਨੀਆਂ ਜਾਂਦੀਆਂ ਨੇ, ਖੇਤੀ ਕਾਨੂੰਨ ਜਿਹੜੇ ਕਾਲੇ ਕਾਨੂੰਨ ਸਨ ਉਹਨਾਂ ਨੂੰ ਵਾਪਸ ਲਿਆ ਜਾਂਦਾ ਤਾਂ ਮੈਨੂੰ ਕੋਈ ਦਿੱਕਤ ਨਹੀਂ ਹੋਵੇਗੀ ਕਿ ਭਾਈ ਰਾਜੋਆਣਾ ਨੂੰ ਰਿਹਾ ਕਰ ਦਿੱਤਾ ਜਾਵੇ, ਕਿਉਂਕਿ ਉਦੋਂ ਉਹਨਾਂ ਨੇ ਬਿਆਨ ਸੀ। ਉਸ ਤੋਂ ਬਾਅਦ ਉਹ ਜਦੋਂ ਮਸਲਾ ਭਾਵੇਂ ਉਹ ਲਾਗੂ ਨਹੀਂ ਹੋਏ ਸੀ, ਐਲਾਨ ਹੀ ਹੋਇਆ ਸੀ ਕਿ ਖੇਤੀ ਕਾਨੂੰਨ ਵਾਪਸ ਲੈਂਦੇ ਆ, ਜਿਸ ਤਰ੍ਹਾਂ ਐਮ ਐਸ ਪੀ ਦੀਆਂ ਮੰਗਾਂ ਸਨ ਉਹਨਾਂ ਨੂੰ ਨਹੀਂ ਅਮਲ ਦੇ ਵਿੱਚ ਸਰਕਾਰ ਦੇ ਵੱਲੋਂ ਲਿਆਂਦਾ ਗਿਆ ਸੀ। ਪਰ ਉਸ ਤੋਂ ਬਾਅਦ ਰਵਨੀਤ ਬਿੱਟੂ ਫਿਰ ਆਪਣੇ ਉਸੇ ਜਿਹੜਾ ਪਹਿਲਾਂ ਬਿਆਨ ਹੁੰਦਾ ਸੀ ਉਹਨਾਂ ਦਾ ਕਿ ਉਹਨਾਂ ਦਾ ਵਿਰੋਧ ਤਾਂ ਕਰਦੇ ਸਨ, ਉਸ ਨੂੰ ਲੈ ਕੇ ਅੜੇ ਰਹੇ। ਉਸ ਤੋਂ ਬਾਅਦ ਹੁਣ ਜੇਕਰ ਜ਼ਿੰਮੇਵਾਰੀ ਮਿਲੀ ਹੈ, ਹੁਣ ਇਹਦੇ ਪਿੱਛੇ ਅਸਲ ਦੇ ਵਿੱਚ ਭੂਮਿਕਾ ਕੀ ਹੈ, ਇਹ ਸਮਝਣਾ ਬੇਹੱਦ ਖਾਸ ਹੈ, ਕਿਉਂਕਿ ਰਵਨੀਤ ਬਿੱਟੂ ਹੋਰੀ ਆਪ ਇਹ ਬਿਆਨ ਨਹੀਂ ਦੇ ਰਹੇ, ਉਹਨਾਂ ਤੋਂ ਬਿਆਨ ਇਹ ਦਵਾਇਆ ਜਾ ਰਿਹਾ। ਉਹ ਦਵਾ ਕੌਣ ਰਹੇ ਨੇ? ਉਹ ਬੀਜੇਪੀ। ਬੀਜੇਪੀ ਦਾ ਸਭ ਤੋਂ ਵੱਡਾ ਇਹੀ ਹੈ ਕਿ ਜੇਕਰ ਪੰਜਾਬ ਦੇ ਵਿੱਚ ਮਜ਼ਬੂਤ ਹੋਣਾ ਤਾਂ ਇਹ ਦੋ ਮਸਲੇ ਪੰਜਾਬ ਦੇ ਹੱਲ ਹਮੇਸ਼ਾ ਕਰਨੇ ਪੈਣੇ, ਜੇਕਰ ਦੋ ਹਜ਼ਾਰ ਸਤਾਈ ਤੋਂ ਪਹਿਲਾਂ ਸੱਤਾ ਦੇ ਵਿੱਚ ਆਉਣਾ ਜਾਂ ਫਿਰ ਵਿਰੋਧੀ ਧਿਰ ਦੇ ਤੌਰ ਦੇ ਉੱਤੇ ਪੰਜਾਬ ਦੇ ਵਿੱਚ ਬੀਜੇਪੀ ਨੇ ਆਉਣਾ। ਇਸ ਨੂੰ ਲੈ ਕੇ ਸਿਆਸੀ ਹਲਕਿਆਂ ਦੇ ਵਿੱਚ ਜਿਹੜੀ ਚਰਚਾ ਹੁਣ ਇਹੀ ਤਾਜ਼ਾ ਚੱਲ ਰਹੀ ਹੈ ਕਿ ਲੋਕ ਸਭਾ ਦੇ ਨਤੀਜਿਆਂ ਨੇ ਸਿਆਸੀ ਪਾਰਟੀਆਂ ਨੂੰ ਇੱਕ ਸ਼ੀਸ਼ਾ ਦਿਖਾ ਦਿੱਤਾ, ਕਿਉਂਕਿ ਖਡੂਰ ਸਾਹਿਬ ਅਤੇ ਫਰੀਦਕੋਟ ਤੋਂ ਆਜ਼ਾਦ ਉਮੀਦਵਾਰ ਜਿੱਤੇ ਨੇ। ਭਾਵੇਂ ਕਿ ਇਹਨਾਂ ਚੋਣਾਂ 'ਚ ਭਾਜਪਾ ਦਾ ਅਠਾਰਾਂ ਪ੍ਰਤੀਸ਼ਤ ਦੇ ਤੱਕ ਜਿਹੜਾ ਵੋਟ ਬੈਂਕ ਹੈ ਨਾ ਉਹ ਪਹੁੰਚ ਗਿਆ, ਪਰ ਭਾਜਪਾ ਦਾ ਪੂਰਾ ਜ਼ੋਰ ਸੂਬੇ 'ਚ ਸਰਕਾਰ ਬਣਾਉਣ ਤੇ ਲੱਗਿਆ ਹੋਇਆ। ਹਲੇ ਵੀ ਜਿਹੜੇ ਸਿਆਸੀ ਮਾਹਿਰ ਨੇ ਨਾ, ਜਿਹੜੇ ਸਿਆਸੀ ਸਿਆਸਤ ਨੂੰ ਬਖੂਬੀ ਤਰ੍ਹਾਂ ਸਮਝਦੇ ਨੇ, ਉਹਨਾਂ ਦਾ ਕਹਿਣਾ ਇਹ ਹੈ ਕਿ akali dal ਦਾ ਭਾਜਪਾ ਨਾਲ ਨਾਤਾ ਤਿੰਨ ਖੇਤੀ ਕਾਨੂੰਨਾਂ ਦੇ ਮੁੱਦੇ ਤੇ ਟੁੱਟਿਆ, ਪਰ ਬੰਦੀ ਸਿੰਘਾਂ ਦੀ ਰਿਹਾਈ ਅਤੇ ਫਸਲਾਂ ਉੱਤੇ ਐਮ ਐਸ ਪੀ ਦੀ ਗਰੰਟੀ ਕਾਨੂੰਨ ਕਿਸਾਨੀ ਮਸਲਿਆਂ ਦਾ ਜਿਹੜਾ ਹੱਲ ਨਾ ਹੋਣਾ ਦੋਵਾਂ ਧਿਰਾਂ 'ਚ ਗੱਠਜੋੜ ਲਈ ਅੜਿੱਕਾ ਬਣਿਆ ਹੋਇਆ। ਕਿਉਂਕਿ ਇੱਥੇ ਗੱਲ ਇੱਕ ਹੋਰ ਵੀ ਦੱਸ ਦਈਏ ਕਿ ਜਦੋਂ ਗੁਰੂ ਨਾਨਕ ਦੇਵ ਜੀ ਦੇ ਸਾਢੇ ਪੰਜ ਸੌਵੇਂ ਪ੍ਰਕਾਸ਼ ਪੁਰਬ ਮੌਕੇ ਦੇਸ਼ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਨੇ ਸਜ਼ਾਵਾਂ ਪੂਰੀਆਂ ਜਿਹੜੇ ਕਰ ਚੁੱਕੇ ਜੇਲ੍ਹਾਂ 'ਚ ਬੰਦ ਬੰਦੀ ਸਿੰਘਾਂ ਨੂੰ ਰਿਹਾ ਕਰਨ ਦਾ ਵੀ ਭਰੋਸਾ ਦਿੱਤਾ ਸੀ। ਕੇਂਦਰ ਸਰਕਾਰ ਦੁਆਰਾ ਨੋਟੀਫਿਕੇਸ਼ਨ ਵੀ ਜਾਰੀ ਕਰ ਦਿੱਤਾ ਗਿਆ ਸੀ, ਪਰ ਉਸ ਦੇ ਬਾਵਜੂਦ ਵੀ ਰਿਹਾਈ ਨਹੀਂ ਹੋਈ। ਹਾਲਾਂਕਿ ਬਿੱਟੂ ਨੇ ਉਦੋਂ ਵੀ ਕੇਂਦਰ ਸਰਕਾਰ ਦੇ ਫੈਸਲੇ ਦਾ ਇਸ ਦਾ ਵਿਰੋਧ ਕੀਤਾ ਸੀ, ਪਰ ਅੱਜ ਇਸ ਦੀ ਹੁਣ ਉਹ ਕਿਹੋ ਜਿਹਾ ਆਪਣਾ ਬਿਆਨ ਦਿੰਦੇ ਨੇ, ਕੀ ਕੁਝ ਕਰਦੇ ਨੇ ਰਵਨੀਤ ਬਿੱਟੂ, ਕੀ ਬੰਦੀ ਸਿੰਘਾਂ ਦੋ ਹਜ਼ਾਰ ਸਤਾਈ ਤੋਂ ਪਹਿਲਾਂ Bandi Singh ਬਾਹਰ ਆਉਣਗੇ? ਕੀ ਦੋ ਹਜ਼ਾਰ ਸਤਾਈ ਦੀ ਚੋਣਾਂ ਤੋਂ ਪਹਿਲਾਂ ਪੰਜਾਬ ਦੀ ਪੰਜਾਬ ਦੇ ਕਿਸਾਨਾਂ ਨੂੰ ਫਸਲਾਂ ਤੇ ਐਮ ਐਸ ਪੀ ਮਿਲੇਗੀ, ਗਰੰਟੀ ਕਾਨੂੰਨ ਮਿਲਣਗੇ? ਇਹ ਵੱਡਾ ਸਵਾਲ ਹੈ, ਕਿਉਂਕਿ ਸ਼੍ਰੋਮਣੀ akali dal ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਬੰਦੀ ਸਿੰਘਾਂ ਦੀ ਰਿਹਾਈ ਦੇ ਲਈ ਬਕਾਇਦਾ ਦਸਤਕ ਜਿਹੜੀ ਮੁਹਿੰਮ ਚਲਾਈ ਗਈ ਸੀ ਨਾ, ਉਹਦੇ ਵਿੱਚ ਲੱਖਾਂ ਦੀ ਗਿਣਤੀ ਵਿੱਚ ਦਸਤਕ ਕਰਕੇ ਮੰਗ ਪੱਤਰ ਭੇਜਿਆ ਸੀ ਰਾਜਪਾਲ ਦੇ ਜ਼ਰੀਏ ਰਾਸ਼ਟਰਪਤੀ ਤੇ ਪ੍ਰਧਾਨ ਮੰਤਰੀ ਨੂੰ, ਪਰ ਉਹਨਾਂ ਨੂੰ ਦੇ ਨਾਲ ਕੋਈ ਮੁਲਾਕਾਤ ਨਹੀਂ ਕੀਤੀ ਗਈ। ਹੁਣ ਜਿਹੜੀਆਂ ਚਰਚਾਵਾਂ ਨੇ, ਹੁਣ ਗੱਲ ਇੱਥੇ ਇਹੀ ਸਾਬਤ ਹੁੰਦੀ ਹੈ ਕਿ ਬੀਜੇਪੀ ਪੰਜਾਬ ਦੇ ਵਿੱਚ ਵੱਡੇ ਪੱਧਰ ਦੇ ਉੱਤੇ ਤਿਆਰੀ ਕਰ ਰਹੀ ਹੈ। ਜੇਕਰ ਬੀਜੇਪੀ ਪੰਜਾਬ ਦੇ ਵਿੱਚ ਉੱਭਰ ਕੇ ਸਾਹਮਣੇ ਆਉਂਦੀ ਹੈ ਤਾਂ ਪੰਜਾਬ ਦੀ ਸਿਆਸਤ ਦੇ ਵਿੱਚ ਵੱਡਾ ਫੇਰਬਦਲ ਹੋਵੇਗਾ। ਵੱਡਾ ਫੇਰਬਦਲ ਹੀ ਨਹੀਂ, ਸਗੋਂ ਪੰਜਾਬ ਦੀ ਜਿਹੜੀ ਰਵਾਇਤੀ ਪਾਰਟੀਆਂ ਨੇ, ਭਾਵੇਂ akali dal ਦੇ ਲਈ ਵੱਡਾ ਖਤਰਾ। ਜੇਕਰ akali dal ਦਾ ਗੱਠਜੋੜ ਬੀਜੇਪੀ ਦੇ ਨਾਲ ਨਹੀਂ ਹੁੰਦਾ, ਕਿਸੇ ਵਕਤ ਬੀਜੇਪੀ ਪੰਜਾਬ ਦੇ ਵਿੱਚ akali dal ਦੇ ਸਹਾਰੇ ਪੰਜਾਬ ਦੇ ਵਿੱਚ ਆਈ ਸੀ। ਹੁਣ akali dal ਦੀ ਇਹ ਸਥਿਤੀ ਹੋ ਗਈ ਹੈ ਕਿ ਉਹ ਬੀਜੇਪੀ ਦੇ ਸਹਾਰੇ ਪੰਜਾਬ ਦੇ ਵਿੱਚ ਖੜਾ ਹੋਣਾ ਚਾਹੁੰਦਾ ਦੁਬਾਰੇ, ਕਿਉਂਕਿ ਬੀਜੇਪੀ ਦੇ ਲੀਡਰਾਂ ਦੇ ਵੱਲੋਂ ਲਗਾਤਾਰ ਪਿਛਲੇ ਸਮੇਂ ਦੇ ਵਿੱਚ ਜੋ ਬਿਆਨ ਦਿੱਤੇ ਗਏ ਸੀ ਕਿ ਉਹ ਜੇਕਰ ਗੱਠਜੋੜ ਹੁੰਦਾ ਤਾਂ ਇਹ ਸਥਿਤੀ ਨਾ ਹੁੰਦੀ, ਦਸ ਜਿਹੜੇ ਉਮੀਦਵਾਰ ਸਨ ਉਹਨਾਂ ਦੀ ਜ਼ਮਾਨਤ ਜ਼ਬਤ ਨਾ ਹੁੰਦੀ। ਇਹ ਬਿਆਨ ਵੀ ਬੀਜੇਪੀ ਦੇ ਬੀਜੇਪੀ ਨੂੰ ਕਿਤੇ ਨਾ ਕਿਤੇ ਭਵਿੱਖ ਦੇ ਵਿੱਚ ਪੰਜਾਬ ਦੀ ਸਿਆਸਤ ਦੇ ਵਿੱਚ ਜਿਹੜੀ ਲਾਹਾ ਦੇਊਗਾ, ਲਾਭਦਾਇਕ ਹੋਊਗਾ, ਕਿਉਂਕਿ ਕਿਤੇ ਕਿਸੇ ਵੇਲੇ ਵੱਡਾ ਭਰਾ akali dal ਹੁੰਦਾ ਸੀ ਤੇ ਅੱਜ ਵੱਡਾ ਭਰਾ BJP ਬਣਦਾ ਜਾ ਰਿਹਾ ਪੰਜਾਬ ਦੇ ਵਿੱਚ। ਜੇਕਰ ਪੰਜਾਬ ਦੇ ਵਿੱਚ ਹੁਣ ਗੱਠਜੋੜ ਹੁੰਦਾ ਹੈ ਕਿ BJP ਪੰਜਾਬ ਦੇ ਵਿੱਚ ਭਾਈਵਾਲ ਦੇ ਤੌਰ ਦੇ ਉੱਤੇ, ਛੋਟੇ ਭਰਾ ਦੇ ਤੌਰ ਦੇ ਉੱਤੇ BJP ਪੰਜਾਬ ਦੇ ਵਿੱਚ ਚੋਣ ਲੜੇਗੀ ਜਾਂ ਫਿਰ ਵੱਡੇ ਭਰਾ ਦੇ ਉੱਤੇ? ਕਿਉਂਕਿ ਹੁਣ ਅੱਜ ਜਿਹੜੀ ਕੱਲ੍ਹ ਦਾ ਪਤਾ ਨਹੀਂ, ਅੱਜ ਦਾ ਜਿਹੜਾ ਅੱਜ ਦੀ ਜਿਹੜੀ ਸਥਿਤੀ ਹੈ ਉਹਦੇ ਵਿੱਚ akali dal ਮਜ਼ਬੂਤ ਨਹੀਂ ਹੋਇਆ ਹਾਲੇ ਤੱਕ, ਉਹ ਦਿਨ ਪਰ ਦਿਨ ਡਿੱਗਦਾ ਜਾ ਰਿਹਾ ਉਹਦਾ ਮਿਆਰ। ਹੁਣ ਕਿਤੇ BJP ਪੰਜਾਬ ਦੇ ਵਿੱਚ ਪ੍ਰਫੁੱਲਿਤ ਹੁੰਦੀ ਜਾ ਰਹੀ ਹੈ, ਕਿਤੇ ਨਾ ਕਿਤੇ ਉਹ ਆਪਣੇ ਜਿਹੜੇ ਏਜੰਡੇ ਸਨ ਉਹਨਾਂ ਦੇ ਉੱਤੇ ਕਾਇਮ ਹੁੰਦੀ ਜਾ ਰਹੀ ਹੈ। akali dal ਦੇ ਲਈ ਵੱਡੀ ਜਿਹੜੀ ਚਿੰਤਾ ਦੀ ਗੱਲ ਤਾਂ ਇਹੀ ਹੈ ਕਿ ਹਾਲੇ ਤੱਕ ਜਿੰਨੀਆਂ ਚੋਣਾਂ ਹੋਈਆਂ ਨੇ, ਹਾਰਾਂ ਹੋਈਆਂ ਨੇ, ਉਸ ਤੋਂ ਬਾਅਦ ਮੰਥਨ ਲਗਾਤਾਰ ਜਾਰੀ ਹੈ, ਪਰ ਮੰਥਨ ਦੇ ਵਿੱਚੋਂ ਕੁਝ ਸਿੱਟੇ ਨਹੀਂ ਨਿਕਲ ਰਹੇ। ਹੁਣ ਜਿਸ ਤਰ੍ਹਾਂ ਜਿਹੜੇ ਮਨਪ੍ਰੀਤ ਸਿੰਘ ਇਯਾਲੀ ਨੇ, ਵਿਧਾਇਕ ਨੇ akali dal ਦੇ, ਉਹਨਾਂ ਦੇ ਵੱਲੋਂ ਜਿਸ ਤਰ੍ਹਾਂ ਬਿਆਨ ਦਿੱਤਾ ਗਿਆ, ਪੋਸਟ ਪਾਈ ਗਈ ਜਿਸ ਜਦੋਂ ਚੋਣਾਂ ਹਾਰੇ ਸਨ ਉਸ ਨੂੰ ਲੈ ਕੇ, ਉਸ ਤੋਂ ਬਾਅਦ ਜਿਵੇਂ ਚਰਨਜੀਤ ਬਰਾੜ ਜਿਹੜੇ sukhbir badal ਦੇ ਬੜੇ ਕਰੀਬੀ ਦੱਸੇ ਜਾਂਦੇ ਨੇ, ਰਾਜਪੁਰਾ ਤੋਂ ਹਲਕਾ ਇੰਚਾਰਜ ਵੀ ਨੇ ਤੇ ਬਾਈ ਦੇ ਵਿੱਚ ਉਮੀਦਵਾਰ ਵੀ ਸੀ ਰਾਜਪੁਰਾ ਤੋਂ, ਉਹਨਾਂ ਦੇ ਵੱਲੋਂ ਇੱਕ ਖੁੱਲ੍ਹਾ ਪੱਤਰ ਜਿਹੜਾ ਲਿਖਿਆ ਗਿਆ ਸੀ ਉਹ ਸਭ ਨੇ ਤੁਸੀਂ ਦੇਖਿਆ ਸੀ। ਪਰ ਉਦੋਂ ਉਹ ਤੋਂ ਇਲਾਵਾ ਜੋ ਕੁਝ ਵੱਡੇ ਸਵਾਲ ਖੜੇ ਹੋਏ ਨੇ akali dal ਦੇ ਲਈ, ਵੱਡੀ ਗੱਲ ਇਹੀ ਹੈ ਕਿ ਜੇਕਰ ਹੁਣ ਪੰਜਾਬ ਦੇ ਵਿੱਚ akali dal ਨੂੰ ਖੜਾ ਹੋਣਾ ਤਾਂ ਕਿਤੇ ਨਾ ਕਿਤੇ BJP ਦਾ ਸਹਾਰਾ ਲੈਣਾ ਪਵੇਗਾ। ਜੇਕਰ BJP ਦਾ ਸਹਾਰਾ akali dal ਲੈਂਦਾ ਹੈ ਤਾਂ ਸਵਾਲ ਇਹ ਵੀ ਉੱਠਦਾ ਕਿ ਮੁੱਖ ਮੰਤਰੀ ਕਿਸ ਪਾਰਟੀ ਦਾ ਹੋਵੇਗਾ? ਕੀ BJP ਚਾਹਵੇਗੀ ਕਿ akali dal ਦੇ ਮੁੱਖ ਮੰਤਰੀ ਦੇ ਹੇਠ ਅਸੀਂ ਪੰਜਾਬ ਦੇ ਵੀ ਸਰਕਾਰ ਚਲਾਈਏ? ਕਿਉਂਕਿ ਹੁਣ ਤਾਂ ਜੇਕਰ ਵੋਟ ਬੈਂਕ ਦੀ ਗੱਲ ਕਰੀਏ ਤਾਂ BJP ਦਾ ਵੋਟ ਬੈਂਕ ਜ਼ਿਆਦਾ ਤੇ akali dal ਦਾ ਵੋਟ ਬੈਂਕ ਥੋੜ੍ਹਾ ਹੈ, ਘੱਟ ਹੈ। ਇਸ ਨੂੰ ਲੈ ਕੇ ਵੀ ਹੁਣ ਲਗਾਤਾਰ BJP ਦੇ ਦਾ ਪੰਜਾਬ ਦੇ ਵਿੱਚ ਕੀ ਭਵਿੱਖ ਹੋਵੇਗਾ, ਹੁਣ ਰਵਨੀਤ ਬਿੱਟੂ ਹੋਰਾਂ ਦੇ ਵੱਲੋਂ ਜਾਂ ਫਿਰ ਆਉਣ ਵਾਲੇ ਦਿਨਾਂ ਦੇ ਵਿੱਚ ਹੋਰ ਕੀ ਕੁਝ ਪਲੈਨਿੰਗ ਕੀਤੀ ਜਾਂਦੀ ਹੈ, ਕਿਉਂਕਿ ਜੇਕਰ ਪੰਜਾਬ ਦੇ ਵਿੱਚ ਸਰਕਾਰ ਬਣਾਉਣੀ ਹੈ ਤਾਂ ਸਿੱਖ ਵੋਟ ਬੈਂਕ, ਸਿੱਖ ਮੁੱਦਿਆਂ ਨੂੰ ਲੈ ਕੇ ਤੇ ਕਿਸਾਨੀ ਮਸਲਿਆਂ ਨੂੰ ਲੈ ਕੇ ਉਹਨਾਂ ਦਾ ਸਾਥ ਦੇਣਾ ਬੇਹੱਦ ਜ਼ਰੂਰੀ ਹੋਵੇਗਾ, ਤਾਂ ਹੀ ਸਰਕਾਰਾਂ ਪੰਜਾਬ ਦੇ ਵਿੱਚ ਇਹ ਬਣਨਗੀਆਂ। ਜੇਕਰ ਕਹਿ ਦਈਏ ਸਿੱਖ ਵਿਰੋਧੀ ਹੋ ਕੇ, ਕਿਸਾਨ ਵਿਰੋਧੀ ਹੋ ਕੇ ਪੰਜਾਬ ਦੇ ਵਿੱਚ ਤੁਸੀਂ ਸਰਕਾਰਾਂ ਬਣਾ ਲਓਗੇ ਤਾਂ ਇਹ ਤੁਹਾਡੀ ਵੱਡੀ ਅਭੁੱਲ ਹੋਏਗੀ, ਅਭੁੱਲ ਹੋਏਗੀ। ਤੇ ਤੁਸੀਂ ਕੀ ਸੋਚਦੇ ਹੋ ਕਿ ਰਵਨੀਤ ਬਿੱਟੂ ਹੋਰਾਂ ਨੂੰ BJP ਦੋ ਹਜ਼ਾਰ ਸਤਾਈ ਦਾ ਮੁੱਖ ਮੰਤਰੀ ਦਾ ਚਿਹਰਾ ਵੇਖਦੀ ਹੈ, ਜਾਂ ਫਿਰ ਤੁਸੀਂ ਇਸ ਜੋ ਕੁਝ ਗੱਲਬਾਤ ਹੋਈ ਹੈ ਇਹਦੇ ਬਾਰੇ ਤੁਹਾਡੇ ਕੀ ਵਿਚਾਰ ਹੈ, ਤੁਸੀਂ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਦੱਸਿਓ। ਤੁਸੀਂ ਜੁੜੇ ਰਹੋ puadh TV punjab ਦੇ ਨਾਲ, ਤੁਹਾਨੂੰ ਫਿਰ ਕਿਸੇ ਹੋਰ ਵੀਡੀਓ ਦੇ ਨਾਲ ਗੱਲਬਾਤ ਕਰਾਵਾਂਗੇ। ਧੰਨਵਾਦ।